ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ 6 ਸਲਾਈਆਂ ਤੇ 9 ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਸਿੱਧੀ ਸਾਈਡ ਤੋਂ ਇਹ ਸ਼ੁਰੂ ਹੁੰਦਾ, 9-9 ਧਾਗਿਆਂ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ ਆ। ਬਣੂਗਾ ਕਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜੀ ਪਹਿਲੀ ਸਿਲਾਈ ਆਪਾਂ ਜਦੋਂ ਸ਼ੁਰੂ ਕਰਨਾ, 4 ਕੁੰਡੇ ਆਪਾਂ ਉਲਟੇ ਬੁਣਾਂਗੇ। ਪਹਿਲਾਂ ਕੋਈ ਵੀ ਬਾਰਡਰ ਬਣਾ ਲਓ, ਉਸ ਤੋਂ ਬਾਅਦ 4 ਕੁੰਡੇ ਉਲਟੇ ਤੇ ਉਸ ਤੋਂ ਬਾਅਦ ਬੈਕ ਸਾਈਡ ਸਿਲਾਈ ਲੈ ਕੇ 5 ਸਿੱਧੇ, 1 2 3 4 5, 5 ਸਿੱਧੇ, ਫੇਰ ਆਪਣੀ ਸਾਈਡ 4 ਕੁੰਡੇ ਉਲਟੇ, 1 2 3 4 5 ਸਿੱਧੇ, 1 2 3 4 5, ਫੇਰ ਧਾਗਾ ਆਪਣੀ ਸਾਈਡ 4 ਉਲਟੇ। ਜਿਹੜੀਆਂ ਇਹਦੇ ਬੈਕ ਸਾਈਡ ਵਾਲੇ ਸਿਲਾਈਆਂ ਨੇ ਉਹ ਸਾਰੀਆਂ ਆਪਾਂ ਉਲਟੀਆਂ ਉਲਟੀਆਂ ਕੱਢਾਂਗੇ। ਬੈਕ ਸਾਈਡ ਦੇ ਕੋਈ ਡਿਜ਼ਾਈਨ ਨਹੀਂ ਬਣਦਾ। ਬੈਕ ਸਾਈਡ ਆਪਾਂ ਇਹਨੂੰ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬੁਣ ਲਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਾਂ ਬੈਕ ਸਾਈਡ ਵੀ ਸਾਰੀ ਉਲਟੀ ਉਲਟੀ ਬਣਾਵਾਂਗੇ। ਇਹ ਇੱਕ ਸਿਲਾਈ ਆਪਾਂ ਵਿੱਚ ਗੈਪ ਵਾਸਤੇ ਸਿੱਧੇ ਉਲਟੇ ਦੀ ਹੁੰਦੀ ਆ। 4 ਸਿਲਾਈਆਂ 'ਚ ਇਹ ਆਪਣਾ ਡਿਜ਼ਾਈਨ ਬਣਦਾ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਹੁਣ ਆਪਾਂ ਨੇ ਕੀ ਕਰਨਾ, 4 ਉਲਟੇ। ਜਿਹੜੇ ਆਪਾਂ ਉਲਟੇ ਬੁਣਦੇ ਉਹਨਾਂ ਨੂੰ ਉਲਟੇ ਬੁਣਨਾਗਾ, ਧਾਗਾ ਬੈਕ ਸਾਈਡ ਲੈ ਜਾਂਗੇ। ਹੁਣ ਆਪਾਂ ਕੀ ਕਰਨਾ, ਧਾਗਾ ਆਪਣੀ ਸਾਈਡ ਹੀ ਰੱਖਾਂਗੇ, 4 ਉਲਟੇ, ਧਾਗਾ ਆਪਣੀ ਸਾਈਡ। ਇਹ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਇਹ 'ਤੇ ਚੜਾ ਕੇ ਕਰ ਦਾਂਗੇ ਆਪਾਂ 2 ਦਾ 1, 2 ਦਾ 1 ਕਰਕੇ ਆਪਾਂ ਇੱਕ ਸਿੱਧਾ ਬੁਣ ਲਾਂਗੇ। ਫਿਰ ਇਹਨਾਂ ਨੂੰ 2 ਨੂੰ ਬੈਕ ਸਾਈਡ ਤੋਂ 2 ਦਾ 1 ਕਰ ਦਾਂਗੇ। ਜਿਹੜੇ 5 ਧਾਗੇ ਸੀ, 2 ਇੱਧਰਲੇ ਦਾ 2 ਦਾ 1 ਕਰਤਾ, ਇੱਕ ਸਿੱਧਾ ਬੁਣ ਲਿਆ, 2 ਇੱਧਰਲੇ ਦਾ, ਇਸ ਤਰ੍ਹਾਂ ਇਹ 3 ਹੋ ਗਏ। ਇੱਕ ਆਪਾਂ ਇੱਧਰ ਜਾਲੀ ਨਾਲ ਕਰਤਾ। ਹੁਣ ਆਪਾਂ ਧਾਗਾ ਘੁਮਾ ਕੇ ਅਗਲੀ ਸਾਈਡ ਲੈ ਆਵਾਂਗੇ, 4 ਉਲਟੇ, ਇਸ ਤਰ੍ਹਾਂ ਇਹ ਜਾਲੀ ਨਾਲ ਹੀ ਪੂਰਾ ਹੋ ਗਿਆ। ਫਿਰ ਦੁਬਾਰਾ ਉਸ ਤਰ੍ਹਾਂ ਹੀ ਧਾਗਾ ਆਪਣੀ ਸਾਈਡ ਹੀ ਰੱਖਣਾ, ਇਹ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਸਿਲਾਈ ਤੇ ਚੜਾ ਲਾਂਗੇ, ਕਰ ਦਾਂਗੇ 2 ਦਾ 1, ਜਾਲੀ ਨਾਲ 2 ਦਾ 1 ਕਰਾਂਗੇ। ਇਸ ਤਰ੍ਹਾਂ ਇਹ ਦੋਨੇ ਧਾਗੇ ਪੂਰੇ ਹੋ ਜਾਣਗੇ। ਇੱਕ ਸਿੱਧਾ ਬੈਕ ਸਾਈਡ ਤੋਂ ਹੀ, ਬੈਕ ਸਾਈਡ ਤੋਂ ਹੀ ਫਿਰ ਆਪਾਂ 2 ਦਾ 1 ਕਰਾਂਗੇ ਤੇ ਇਸ ਤਰ੍ਹਾਂ ਸਿਲਾਈ ਤੇ ਬਲ ਪਾ ਕੇ ਆਪਣੀ ਸਾਈਡ ਧਾਗਾ ਲੈ ਆਵਾਂਗੇ, 4 ਕੁੰਡੇ ਉਲਟੇ। ਹੁਣ ਆਪਾਂ ਆ ਗਏ ਫਿਰ ਬੈਕ ਸਾਈਡ। ਬੈਕ ਸਾਈਡ ਇਹਦੀ ਸਿਲਾਈ ਇਹ ਉਲਟੀ ਲੰਘੂਗੀ। ਇਹ ਆਪਣੀ ਡਿਜ਼ਾਈਨ ਦੀ ਤੀਜੀ ਸਿਲਾਈ, 6 ਸਿਲਾਈਆਂ ਦਾ ਡਿਜ਼ਾਈਨ ਆ। ਇਹੀ 6 ਸਿਲਾਈਆਂ ਦੁਬਾਰਾ ਦੀ ਦੁਬਾਰਾ ਰਿਪੀਟ ਹੋਈ ਜਾਣਗੀਆਂ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਲੇਡੀਜ਼ ਜੈਕਟ ਕੋਟੀ 'ਚ ਬਹੁਤ ਹੀ ਪਿਆਰਾ ਬਣ ਕੇ ਆਊਗਾ ਇਹ। ਬੈਕ ਸਾਈਡ ਆਪਾਂ ਸਾਰੀ ਉਲਟੀ ਉਲਟੀ ਬਣਾਵਾਂਗੇ।
ਬੈਕ ਸਾਈਡ ਸਾਰਾ ਆਪਾਂ ਨੇ ਉਲਟਾ ਕਰਤਾ। ਹੁਣ ਆਪਾਂ ਆ ਗਏ ਫਿਰ ਸਿੱਧੀ ਸਾਈਡ। ਸਿੱਧੀ ਸਾਈਡ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਚਾਰ ਉਲਟੇ ਬੁਣਨੇ ਉਹਨਾਂ ਨੂੰ ਹਰ ਵਾਰੀ ਉਲਟੇ ਬੁਣਨਾ। ਚਾਰ ਉਲਟੇ ਬੁਣ ਲਏ। ਪਹਿਲਾਂ ਆਪਾਂ ਇੱਥੇ ਉਰੀ ਜਾਲੀ ਪਾਈ ਤੀ, ਹੁਣ ਆਪਾਂ ਧਾਗਾ ਬੈਕ ਸਾਈਡ ਲੈ ਜਾਂਗੇ, ਇੱਕ ਸਿੱਧਾ ਬੁਣਾਂਗੇ। ਬੈਕ ਸਾਈਡ ਲਿਜਾ ਕੇ ਇੱਕ ਸਿੱਧਾ ਬੁਣ ਕੇ ਧਾਗਾ ਆਪਣੀ ਸਾਈਡ ਲਿਆਵਾਂਗੇ, ਇਹ ਕੁੰਡੇ ਨੂੰ ਉਲਟਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਜਿਹੜੇ ਆਪਾਂ ਤਿੰਨ ਕੁੰਡੇ ਰਹਿ ਗਏ, ਇਹ ਤਿੰਨ ਦਾ ਇੱਕ ਕਰ ਦਾਂਗੇ ਜਾਲੀ ਪਾ ਕੇ। ਬੈਕ ਸਾਈਡ ਤੋਂ ਤਿੰਨ ਦਾ ਇੱਕ ਕਰਤਾ, ਧਾਗਾ ਫੇਰ ਆਪਣੀ ਸਾਈਡ ਲਿਆਵਾਂਗੇ, ਜਿਹੜੀ ਇੱਧਰ ਜਾਲੀ ਪਈ ਉਹਨੂੰ ਵੀ ਇੱਕ ਹੁਣ ਸਿੱਧਾ ਬੁਣ ਲਾਂਗੇ ਇਸ ਤਰ੍ਹਾਂ। ਫਿਰ ਧਾਗਾ ਆਪਣੀ ਸਾਈਡ ਲਿਆ ਕੇ ਚਾਰ ਉਲਟੇ, ਧਾਗਾ ਦੂਜੀ ਸਾਈਡ ਲੈ ਜਾਂਗੇ, ਇੱਕ ਸਿੱਧਾ ਬੁਣਾਂਗੇ, ਫਿਰ ਧਾਗਾ ਆਪਣੀ ਸਾਈਡ ਕੁੰਡੇ ਨੂੰ ਉਲਟਾ ਕੇ ਤੇ ਚੜਾ ਕੇ ਤਿੰਨ ਦਾ ਇੱਕ, ਧਾਗਾ ਫੇਰ ਆਪਣੀ ਸਾਈਡ ਇੱਕ ਜਾਲੀ ਨਾਲ ਸਿੱਧਾ ਕਰ ਦਾਂਗੇ, ਧਾਗਾ ਫੇਰ ਆਪਣੀ ਸਾਈਡ ਚਾਰ ਉਲਟੇ। ਹੁਣ ਆਪਾਂ ਆ ਗਏ ਫਿਰ ਬੈਕ ਸਾਈਡ। ਇਹ ਬੈਕ ਸਾਈਡ ਵਾਲੇ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਉਲਟਾ ਉਲਟਾ ਕਰਾਂਗੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਛੇ ਹੀ ਛੇ ਸਿਲਾਈਆਂ ਦੁਬਾਰਾ ਦੀ ਦੁਬਾਰਾ ਰਿਪੀਟ ਹੋਈ ਜਾਣਗੀਆਂ। ਬਣਾ ਕੇ ਜ਼ਰੂਰ ਵੇਖਿਓ ਤੇ ਆਪਾਂ ਦਿਖਾਉਣਾ ਤੁਹਾਨੂੰ ਇਹ ਬਣ ਕੇ ਕਿਵੇਂ ਆਉਂਦਾ। ਬੈਕ ਸਾਈਡ ਹਰ ਸਿਲਾਈ ਆਪਾਂ ਉਲਟੀ ਕੱਢਣੀ ਹੈ। ਬੈਕ ਸਾਈਡ ਤੋਂ ਆਪਣਾ ਇਸ ਤਰ੍ਹਾਂ ਬਣ ਕੇ ਆਉਂਦਾ, ਸਿੱਧੀ ਸਾਈਡ ਇਹ ਆਪਣਾ ਇਸ ਤਰ੍ਹਾਂ ਬਣ ਕੇ ਆਊਗਾ। ਬਹੁਤ ਹੀ ਪਿਆਰਾ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।